ਨਮਸਤੇ, ਨਮਸਤੇ।
ਜਿਹੜੇ ਚਾਹ ਦੇ ਸ਼ੌਕੀਨ ਆ ਨਾ, ਉਹ ਪੀ ਸਕਦੇ ਇਸ ਵਿੱਚ ਭਰ ਕੇ, ਪਰ ਬੀਅਰ ਲਈ ਠੀਕ ਆ। ਵੈਸੇ ਗਲਾਸ ਵੱਡਾ ਚਾਹੀਦਾ।
ਕੋਈ ਬੰਦਾ ਇੱਥੇ ਈਜ਼ੀ ਆਪਣੀ ਸਸਤੀ ਚੀਜ਼ ਲੈ ਸਕਦਾ।
ਆ ਆ ਗਿਆ ਸੈਵਨ ਇਲੈਵਨ ਜੀ, ਜਿੱਥੇ ਆਪਣੇ ਪੰਜਾਬੀ ਮੁੰਡੇ।
ਹਾਂਜੀ, ਕੀ ਹਾਲ ਚਾਲ ਆ ਜੀ? ਇੱਕ ਵਾਰ ਫੇਰ ਨਵੇਂ ਬਲੌਗ 'ਚ ਸਵਾਗਤ ਆ ਜੀ, ਤੇ ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਡਾਲਰ ਥ੍ਰੀ ਅਮਰੀਕਾ ਦੇ ਵਿੱਚ, ਜਿੱਥੇ ਡੇਢ ਡਾਲਰ ਦੀ ਹਰੇਕ ਚੀਜ਼ ਮਿਲ ਜਾਂਦੀ ਆ। ਜੋ ਵੀ ਲੈਣਾ ਹੋਵੇ, ਹਰੇਕ ਚੀਜ਼ ਇੱਥੇ ਡੇਢ ਡਾਲਰ ਦੀ ਮਿਲਦੀ ਆ, ਤੇ ਬਹੁਤ ਵਧੀਆ ਸਟੋਰ ਹੈ ਇਹ। ਮੈਂ ਕਿਹਾ ਤੁਹਾਨੂੰ ਇੱਕ ਵਾਰੀ ਦਿਖਾਈਏ। ਜਿਹੜੇ ਅਮਰੀਕਾ 'ਚ ਉਹਨਾਂ ਨੇ ਜ਼ਰੂਰ ਦੇਖਿਆ ਹੋਵੇਗਾ, ਜਿਹੜੇ ਅਮਰੀਕਾ ਤੋਂ ਬਾਹਰ ਆ ਉਹਨਾਂ ਨੇ ਮੈਂ ਕਿਹਾ ਉਹਨਾਂ ਨੂੰ ਇੱਕ ਵਾਰੀ ਦਿਖਾਈਏ ਕਿ ਵੈਸੇ ਜਰਮਨ ਦੇ ਵਿੱਚ ਵੀ ਇੱਕ ਐਰੋ ਦੀ ਸ਼ੋਪ ਹੈਗੀ ਹੈ। ਮੈਂ ਜਰਮਨ ਗਿਆ ਸੀ, ਉੱਥੇ ਮੈਂ ਦੇਖੇ ਸੀ, ਤੇ ਪਰ ਇੱਥੇ ਵੀ ਅਮਰੀਕਾ ਵਿੱਚ ਵੀ ਡਾਲਰ ਥ੍ਰੀ ਕਿਹਾ ਜਾਂਦਾ ਵਾ। ਤੇ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਾਂਗੇ, ਨਾਲ ਜੁੜੇ ਰਹੋ, ਆ ਜਾਓ। ਵੈਸੇ ਇਹ ਬਹੁਤ ਵੱਡਾ ਪਲਾਜ਼ਾ ਹੈ, ਬਹੁਤ ਇੱਥੇ ਸਾਰੇ ਸਟੋਰ ਹੁੰਦੇ ਆ। ਕ੍ਰਿਸ਼ਨਾ ਹੋ ਗਿਆ ਗਰੋਸਰੀ, ਸੁਪਰ ਹਲਾਲ ਹੋ ਗਿਆ, ਹਰੇਕ ਇੰਡੀਅਨ ਸਟੋਰ ਹੈਗੇ ਇੱਥੇ ਆਪਣੇ। ਤੇ ਖਾਣ ਪੀਣ ਦੀਆਂ ਚੀਜ਼ਾਂ ਬਹੁਤ ਵਧੀਆ ਮਿਲਦੀਆਂ, ਗਰੋਸਰੀ ਵਧੀਆ ਹਰੇਕ ਇੰਡੀਆ ਵਾਲੀ ਮਿਲ ਜਾਂਦੀ ਇੱਥੇ। ਤੇ ਨੈਕਸਟ ਵੀਡੀਓ ਆਪਾਂ ਕ੍ਰਿਸ਼ਨਾ ਵਾਲੀ ਬਣਾਵਾਂਗੇ, ਤੇ ਫਿਲਹਾਲ ਇਹ ਜੇ ਡਾਲਰ ਥ੍ਰੀ ਵਾਲੀ ਤੁਹਾਨੂੰ ਵੀਡੀਓ ਦਿਖਾਉਂਦੇ। ਆ ਜਾਓ।
ਆ ਬੱਚਿਆਂ ਦੀਆਂ ਕਿਤਾਬਾਂ ਇੱਥੋਂ, ਪੈਨ, ਬੱਚਿਆਂ ਦਾ ਸਮਾਨ ਇੱਥੋਂ ਮਿਲ ਜਾਂਦਾ ਵਾ, ਸਿਰਫ ਡੇਢ ਡਾਲਰ ਦਾ ਮਿਲ ਜਾਂਦਾ ਇੱਥੋਂ। ਕਿਤਾਬਾਂ ਲੈਣੀਆਂ ਹੋਈਆਂ ਤੁਸੀਂ, ਰੰਗ ਲੈਣੇ ਹੋਵੇ, ਕਲਰ, ਜੋ ਵੀ ਆਪਣੇ ਹਰੇਕ ਚੀਜ਼ ਮਿਲ ਜਾਂਦੀ ਹੈ। ਆਹ ਫਰੇਮ ਫੋਟੋਆਂ ਦੇ, ਜਿਹੜੇ ਆਪਾਂ ਫੋਟੋਆਂ ਜੜਾਈ ਦੀਆਂ। ਆਹ ਦੇਖੋ ਫਰੇਮ ਕਿੰਨੇ ਸੋਹਣੇ ਆ ਫੋਟੋ ਜੜਾਉਣ ਲਈ। ਇਹ ਵੀ ਡੇਢ ਇੱਕ ਪੱਚੀ ਦਾ ਵਾ ਲਿਖਿਆ ਹੋਇਆ, ਇੱਕ ਪੱਚੀ ਟੈਕਸ ਪਾ ਪੂ ਕੇ ਡੇਢ ਡਾਲਰ ਦਾ ਪੈ ਜਾਂਦਾ ਵਾ। ਤੇ ਆ ਘਰੇ ਰੰਗ ਰੁੰਗ, ਜਿੱਦਾਂ ਕਲਰ ਦਾ ਕੋਈ ਸ਼ੌਕੀਨ ਹੋਵੇ, ਤੇ ਦਰਵਾਜ਼ੇ ਦੇ ਮੂਹਰੇ ਲਟਕਾਉਣ ਲਈ, welcome welcome ਕਰਨ ਲਈ, ਦਰਵਾਜ਼ੇ ਦੇ ਮੂਹਰੇ ਲਟਕਾਉਣ ਲਈ। ਲੋ ਜੀ, ਪੇਪਰ ਵੀ ਆ ਗਏ ਸਾਰੇ, ਇੱਕ ਪੱਚੀ ਦੇ ਡੇਢ ਡਾਲਰ ਦੇ ਆ ਜੀ। ਲਓ ਜੀ, ਆ ਹੈਪੀ ਬਰਥਡੇ, ਜਨਮ ਦਿਨ ਵਾਲੇ ਗਿਫਟ ਗੁਫਟ ਮਿਲ ਜਾਂਦੇ ਇੱਥੋਂ। ਇਹ ਵੀ ਸਾਰੇ ਡੇਢ ਡਾਲਰ ਦੇ ਆ।
ਆ ਬਲੂਨ। ਕੋਈ ਬੰਦਾ ਇੱਥੇ ਈਜ਼ੀ ਆਪਣੀ ਸਸਤੀ ਚੀਜ਼ ਲੈ ਸਕਦਾ ਵਾ ਨਾ, ਕੋਈ ਐਡਾ ਇਸ਼ੂ ਨਹੀਂ ਹੁੰਦਾ ਕਿ ਹਾਂ ਵੀ ਇੱਥੇ ਮਹਿੰਗੀ ਚੀਜ਼ ਹੈ। ਸੋ ਸਸਤੀ ਚੀਜ਼ ਤੋਂ ਸਸਤੀ ਚੀਜ਼ ਮਿਲ ਜਾਂਦੀ, ਤਾਂ ਹੀ ਇੱਥੇ ਡਾਲਰ ਥ੍ਰੀ ਵਧੀਆ ਵਾ ਸਟੋਰ। ਮੈਨੂੰ ਤਾਂ ਲਾਈਕ ਵਧੀਆ ਲੱਗਾ। ਆ ਮੋਮਬੱਤੀਆਂ ਗਲਾਸ ਵਿੱਚ ਪਾਈ ਹੋਈ, ਬਹੁਤ ਵਧੀਆ ਵਾ। ਤੇ ਆ ਆਟੋਮੈਟਿਕ ਆ ਰਾਤ ਨੂੰ ਜਗਾਉਣ ਦੇ ਲਈ, ਪਰ ਲਾਈਟ ਤਾਂ ਇੱਥੇ ਜਾਂਦੀ ਨਹੀਂ, ਪਰ ਉਦਾਂ ਹੀ ਸ਼ੋਸ਼ੇਬਾਜ਼ੀ ਜ਼ਿਆਦੀ ਆ। ਤੇ ਆਹ ਡਰਿੰਕ ਮਿਲ ਜਾਂਦੀ ਇੱਥੋਂ, ਜੋ ਵੀ ਤੁਸੀਂ ਲੈਣੀ ਹੋਵੇ, ਐਨਰਜੀ ਡਰਿੰਕ। ਤੇ ਘਰ ਵਾਸਤੇ ਮੈਟ ਚਾਹੀਦੇ ਹੋਵੇ ਵਿਛਾਉਣ ਲਈ, ਦਰਵਾਜ਼ੇ ਦੇ ਮੂਹਰੇ ਰੱਖਣ ਲਈ, ਇਹ ਵੀ ਡੇਢ ਡਾਲਰ ਦਾ ਵਾ। ਹਰੇਕ ਚੀਜ਼ ਆ। ਹੈਂਗਰ ਆ ਕੁੱਤਿਆਂ ਬਿੱਲੀਆਂ ਲਈ, ਬਿੱਲੀਆਂ ਦੀ ਖੁਰਾਕ। ਆ ਟੋਮੀ, ਟੋਮੀ ਲਈ, ਟੋਮੀ, ਹੈਲੋ ਟੋਮੀ। ਇਹ ਵੀ ਡੇਢ ਡਾਲਰ ਦੀ ਆ ਫੀਡ ਪਾਈ ਟੋਂਕੀ ਇਹਦੇ ਪੜਾ। ਸਾਰੇ ਡੇਢ ਡਾਲਰ ਦੇ ਆ। ਮੌਜਾਂ ਲੱਗੀਆਂ ਪਈਆਂ ਕਿ ਨਹੀਂ ਗੋਰਿਆਂ ਨੂੰ? ਜਿੱਥੇ ਸਸਤੀ ਚੀਜ਼ ਲੈਣੀ ਤਾਂ ਇੱਥੇ ਆ ਜਾਓ। ਬਾਕੀ ਮੈਂ ਗੱਡੀ ਗੁੱਡੀ ਦਾ ਸਮਾਨ ਤਾਂ ਇੱਥੋਂ ਲੈ ਜਾਂਦਾ ਹੁੰਦਾ ਵਾਂ। ਆਹ ਗੱਡੀ ਦਾ ਸਮਾਨ ਆ, ਬੜੀ ਹੈਵੀ ਟਾਰਚ ਆ, ਬੜੀ ਭਾਰੀ ਆ, ਦੇਖ ਲਓ, ਸਿਰਫ ਡੇਢ ਡਾਲਰ ਦੀ ਹੈ। ਤੇ ਇੰਡੀਆ ਵਿੱਚ ਜੇ ਲੈਣੀ ਹੋਵੇ ਤਾਂ ਬੜੀ ਮਹਿੰਗੀ ਮਿਲੂਗੀ। ਮੈਂ ਚੱਕੀ ਹੋਈ ਆ, ਭਾਰੀ ਆ, ਲੋਹੇ ਦੀ ਬਣੀ ਹੋਈ ਆ, ਮਜ਼ਬੂਤ ਆ, ਬਹੁਤ ਵਧੀਆ ਵਾ। ਲਓ ਜੀ, ਆ ਬੀਬੀਆਂ ਦਾ ਸਮਾਨ ਲੈ ਲਓ, ਕਲਿੱਪ ਕਲੂਪ, ਇਹ ਵੀ ਸਾਰਾ ਡੇਢ ਡਾਲਰ ਦਾ। ਖੁਸ਼ ਕੀਤੀਆਂ ਪਈਆਂ ਬੀਬੀਆਂ, ਇੱਥੋਂ ਲੈ ਜਾਂਦੀਆਂ ਵਾ। ਚਲੋ ਜੀ, ਆ ਬੱਚਿਆਂ ਦਾ ਸਮਾਨ, ਚਿਪਸ ਚਿਪਸ ਖਾਣ ਲਈ, ਕੈਂਡੀਆਂ, ਚਾਕਲੇਟ।
ਇੱਧਰ ਜੂਸ, ਚਿਪਸ ਹੋ ਗਈ, ਇਹ ਵੀ ਡੇਢ ਡਾਲਰ ਦੀ ਆ। ਪੋਟੈਟੋ ਚਿਪਸ, ਆਹ ਕੁਕੀਆਂ, ਬਿਸਕੁਟ, ਕੇਕ, ਸਾਰੇ ਡੇਢ ਡਾਲਰ ਦੇ ਆ। ਆਹ ਦੇਖੋ ਜੂਸ ਆ ਓਰੇਂਜ, ਤੇ ਇਹ ਵੀ ਡੇਢ ਡਾਲਰ ਦਾ। ਉਹ ਦੇਖੋ ਚੱਕ ਨਹੀਂ ਹੋਣ ਦੇ ਤੇ ਡੇਢ ਡਾਲਰ ਦਾ। ਇਹਦੇ ਨਾਲ ਮੈਨੂੰ ਲੱਗਦਾ ਵਾ ਚਾਰ ਪੰਜ ਬੰਦੇ ਉੱਦਾਂ ਹੀ ਪੀ ਸਕਦੇ ਆ। ਹਰੇਕ ਵੈਰਾਈਟੀ ਪਈ ਇੱਥੇ। ਲਓ ਜੀ, ਜੈਤੂਨ ਦਾ ਆ ਗਿਆ, ਜੈਤੂਨ ਗ੍ਰੀਨ, ਇਹ ਵੀ ਡੇਢ ਡਾਲਰ ਦੇ ਯਾਰ, ਬੜੇ ਸਸਤੇ ਲੱਗੇ ਹੋਏ ਆ ਯਾਰ। ਜੇ ਦੇਖਿਆ ਜਾਵੇ ਤਾਂ ਇਹ ਮਹਿੰਗੇ ਵੈਸੇ ਬਹੁਤ ਹੁੰਦੇ ਇਹ, ਪਰ ਇਹ ਡੇਢ ਡਾਲਰ ਦਾ ਲੱਗਾ ਹੋਇਆ ਵਾ। ਆਹ ਖੁੰਬਾਂ ਕੱਟ ਕੇ ਰੱਖੀਆਂ। ਲਓ ਜੀ, ਸਾਰਾ ਕੁਝ ਡੇਢ ਡਾਲਰ ਦਾ, ਚੱਕ ਲਓ ਚੱਕ ਲਓ, ਬਸ ਇਹ ਲੱਗੀ ਹੋਈ ਆ। ਬਹੁਤ ਈਜੀ ਕੀਤਾ ਹੋਇਆ ਇਹਦਾ। ਇਹ ਮਤਲਬ ਨਹੀਂਗਾ ਕਿ ਤੁਸੀਂ ਕਿ ਇੱਥੇ ਕੋਈ ਗਰੀਬ ਬੰਦਾ ਨਹੀਂ ਲੈ ਸਕਦਾ। ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ ਇੱਥੇ ਡਾਲਰ 'ਤੇ ਹੁੰਦਾ ਵਾ। ਦੇਖੋ, ਤੇ ਆਹ ਫਿਸ਼ ਹੁੰਦੀ ਹੈ ਇਹਦੇ ਵਿੱਚ ਸ਼ਾਇਦ, ਹਾਂ ਫਿਸ਼ ਹੀ ਆ। ਇਹ ਵੀ ਡੇਢ ਡਾਲਰ ਦਾ। ਜੇ ਆਪਾਂ ਵਾਲਮਾਰਟ 'ਤੇ ਜਾ ਕੇ ਦੇਖੀਏ ਤਾਂ ਘੱਟੋ ਘੱਟ ਇਹ ਵੀ ਸੱਤ ਅੱਠ ਡਾਲਰ ਦਾ ਮਿਲਦਾ ਵਾ। ਠੀਕ ਆ ਜੀ। ਲਓ ਜੀ, ਆਹ ਆ ਗਏ ਗਲਾਸ, ਕਿਚਨ ਦਾ ਸਮਾਨ ਸਾਰਾ। ਆਹ ਵਾਈਨ ਪੀਣ ਲਈ ਠੀਕ ਆ ਕਿ ਨਹੀਂ? ਦੇਖੋ ਕੱਪ, ਕੱਪ ਵਧੀਆ ਕੌਫੀ ਪੀਣ ਲਈ। ਇਹ ਵੀ ਡੇਢ ਡਾਲਰ ਦਾ। ਇਹ ਪਲੇਟਾਂ ਪਈਆਂ ਵਾ ਸਾਰੀਆਂ ਡੇਢ ਡੇਢ ਡਾਲਰ ਦੀਆਂ ਵਾ। ਪਲੇਟਾਂ ਵੀ ਸੋਹਣੀਆਂ, ਕਲਰ ਵੀ ਵਧੀਆ ਵਾ। ਤੇ ਆਹ ਦੇਖੋ ਕੱਪ ਨਹੀਂ ਇਹ ਮੱਗ ਹੀ ਆ ਚਾਹ ਪੀਣ ਲਈ। ਜਿਹੜੇ ਚਾਹ ਦੇ ਸ਼ੌਕੀਨ ਆ ਨਾ, ਉਹ ਪੀ ਸਕਦੇ ਇਸ ਵਿੱਚ ਭਰ ਕੇ। ਲਓ ਜੀ, ਇਹ ਪਰ ਬੀਅਰ ਲਈ ਠੀਕ ਆ। ਵੈਸੇ ਗਲਾਸ ਵੱਡਾ ਚਾਹੀਦਾ ਬੀਅਰ ਲਈ, ਪਰ ਠੀਕ ਆ, ਡੇਢ ਡਾਲਰ ਦਾ ਮਾੜਾ ਮਾੜਾ ਨਹੀਂਗਾ ਬੀਅਰ ਲਈ। ਲਓ ਲਓ ਜੀ, ਆਹ ਕਲੀਨ ਦਾ ਸਮਾਨ ਆ ਗਿਆ ਸਾਰਾ। ਵਧੀਆ ਵਾ ਕੰਮ। ਆ ਫਲਾਵਰ ਸਾਰੇ ਡੇਢ ਡਾਲਰ ਦੇ ਆ। ਆ ਫਾਈਲਾਂ ਰੱਖਣ ਲਈ ਤੁਸੀਂ ਰੱਖ ਸਕਦੇ ਆ ਫਾਈਲਾਂ ਆਪਣੀਆਂ, ਜੋ ਵੀ ਹੈਗਾ ਫਾਈਲਾਂ ਫੂਲਾਂ ਦਾ, ਡੇਢ ਡਾਲਰ ਦਾ। ਆ ਡੱਬੇ ਟਿਫਨ ਬੱਚਿਆਂ ਦੀ।
ਆਹ ਸੀ ਕੁਛ, ਹੋਰ ਤਾਂ ਇੱਥੇ ਹੈ ਨਹੀਂ ਕੁਛ। ਬਸ ਆਹ ਫੁੱਲ ਬੂਟੇ ਰੱਖਣ ਲਈ, ਫਲਾਵਰ ਰੱਖਣ ਲਈ ਆ।
ਆਹ ਡਾਲਰ ਥ੍ਰੀ ਸੀ ਜੀ ਜਿਹੜਾ ਤੁਸੀਂ ਦੇਖਿਆ। ਚੀਜ਼ਾਂ ਸਸਤੀ ਤੋਂ ਸਸਤੀ ਮਿਲ ਜਾਂਦੀ ਆ, ਲੋੜ ਤੇ ਤੁਹਾਨੂੰ ਮਿਲ ਸਕਦੀਆਂ, ਲਈ ਵਧੀਆ ਵਾ ਹਨਾ। ਤੇ ਇਦਾਂ ਦਾ ਸਟੋਰ ਮੈਂ ਕਹਿੰਦਾ ਇੰਡੀਆ ਵਿੱਚ ਹੋਣਾ ਚਾਹੀਦਾ ਵਾ ਕਿ ਹਰੇਕ ਕੋਈ ਚੀਜ਼ ਲੈ ਸਕੇ ਆਪਣੀ ਹਨਾ। ਮੈਂ ਤਾਂ ਕਹਿੰਦਾ ਇਦਾਂ ਦੇ ਉੱਥੇ ਪੰਜਾਹ ਸੱਠ ਕੁ ਡਾਲਰ ਦੀ ਚੀਜ਼ ਹੋਣੀ ਚਾਹੀਦੀ ਇੰਡੀਆ ਵਿੱਚ ਵੀ, ਜਿਹੜੀ ਚਲੋ ਹਰੇਕ ਕੋਈ ਵਰਤ ਸਕਦਾ, ਲੈ ਸਕਦਾ ਵਾ ਨਾ। ਇਹ ਇੱਥੇ ਵੀ ਚਲੋ ਡੇਢ ਡਾਲਰ ਆ, ਡੇਢ ਡਾਲਰ ਦਾ ਕੁਛ ਵੀ ਨਹੀਂ ਹੈਗਾ। ਹਰੇਕ ਕੋਈ ਬੰਦਾ ਇੱਥੇ ਹੁੰਦਾ, ਜਦੋਂ ਕੋਈ ਲੋੜ ਪਵੇ ਚੀਜ਼ ਚੀਜ਼ ਇੱਥੋਂ ਹਰੇਕ ਮਿਲ ਜਾਂਦੀ ਆ। ਇਹ ਫਾਇਦਾ ਵਾ ਇੱਥੇ।
ਹਾਂਜੀ, ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਆਪਣਾ ਕਮੈਂਟ ਜ਼ਰੂਰ ਕਰਨਾ, ਜ਼ਰੂਰ ਦੱਸਿਓ ਕਿ ਇਹੋ ਜਿਹਾ ਸਟੋਰ ਇੰਡੀਆ ਪੰਜਾਬ ਵਿੱਚ ਹੋਣਾ ਚਾਹੀਦਾ ਵਾ ਕਿ ਸਿਰਫ ਜਿਹੜੀ ਚਲੋ ਇੱਥੇ ਡੇਢ ਡਾਲਰ ਆ, ਉੱਥੇ ਘੱਟੋ ਘੱਟ ਪੰਜਾਹ ਕੁ ਪੰਜਾਹ ਕੁ ਰੁਪਏ ਵਿੱਚ ਹੋਵੇ ਕਿ ਹਰੇਕ ਸਮਾਨ ਛੋਟਾ ਮੋਟਾ ਮਿਲ ਜਾਇਆ ਕਰੇ। ਜੇ ਇਹੋ ਜਿਹਾ ਸਟੋਰ ਉੱਥੇ ਇੰਡੀਆ 'ਚ ਖੁੱਲ੍ਹਣਾ ਚਾਹੀਦਾ ਤਾਂ ਜ਼ਰੂਰ ਕਮੈਂਟ ਕਰਿਓ। ਤੇ ਨਾਲ ਤੇ ਬਹੁਤ ਜਲਦੀ ਮਿਲਾਂਗੇ, ਨਵੀਂ ਵੀਡੀਓ ਵਿੱਚ ਮਿਲਾਂਗੇ ਇੱਕ ਹੋਰ ਵਧੀਆ ਵੀਡੀਓ ਲੈ ਕੇ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਦੁਆਵਾਂ 'ਚ ਯਾਦ ਰੱਖਿਓ।